ਕਿਸ ਤਰੀਕੇ ਦੀ ਮੌਕ ਡਰਿੱਲ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਕੀ ਅਵੇਅਰ ਕਰੋਗੇ, ਪੁਲਿਸ ਪ੍ਰਸ਼ਾਸਨ ਦਾ ਅ, ਕੀ ਰੋਲ ਰਹੇਗਾ?
ਇਹ ਸੰਗਰੂਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅ, ਜਿਸ ਤਰ੍ਹਾਂ ਆਪਾਂ ਦੇਖ ਹੀ ਰਹੇ ਹਾਂ, ਜਿਸ ਤਰੀਕੇ ਦੇ ਹਾਲਾਤ ਬਾਰਡਰ ਤੇ ਚੱਲਦੇ ਨੇ, ਉਹਨਾਂ ਦੇ ਚੱਲਦੇ ਰਹਿ ਰਿਹਾ ਅ, ਆਮ ਸ਼ਹਿਰੀ ਨੂੰ, ਆਮ ਨਾਗਰਿਕਾਂ ਨੂੰ ਅਵੇਅਰ ਕਰਨ ਵਾਸਤੇ ਕਿ ਉਹ ਪੈਨਿਕ ਨਾ ਹੋਣ, ਸਿਵਲ ਐਡਮਿਨਿਸਟ੍ਰੇਸ਼ਨ ਪੂਰੀ ਤਰੀਕੇ ਨਾਲ ਤਿਆਰ ਹੈ। ਇਨ ਕੇਸ ਆਫ ਕੋਈ ਉਸ ਤਰੀਕੇ ਦੀ ਸਿਚੁਏਸ਼ਨ ਆਉਂਦੀ ਹੈ ਤਾਂ ਕਿਸ ਤਰੀਕੇ ਨਾਲ ਰਿਸਪੌਂਡ ਕਰਨਾ ਤੇ ਸਿਵਲ ਐਡਮਿਨਿਸਟ੍ਰੇਸ਼ਨ ਦੀ ਵੱਖ-ਵੱਖ ਵਿਭਾਗਾਂ ਦੀ ਕਿਸ ਤਰੀਕੇ ਨਾਲ ਆਪਾਂ ਹੈਲਪ ਲੈ ਸਕਦੇ ਹਾਂ। ਇੱਥੇ ਅੱਜ ਤੁਸੀਂ ਦੇਖ ਰਹੇ ਹੋ, ਸਾਰੇ ਅ, ਵਿਭਾਗਾਂ ਦੇ ਰਿਪਰੈਜ਼ੈਂਟੇਟਿਵ ਇੱਥੇ ਨੇ, ਫਾਇਰ ਬ੍ਰਿਗੇਡ ਦੇ ਹੈ- ਹੈਗੇ ਨੇ, ਸਿਵਲ ਐਡਮਿਨਿਸਟ੍ਰੇਸ਼ਨ ਹੈ, ਹੈਲਥ ਡਿਪਾਰਟਮੈਂਟ ਹੈ, ਮੈਡੀਕਲ ਟੀਮਸ ਨੇ, ਸਿਵਲ ਸਪਲਾਈਜ਼ ਦਾ, ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਸਾਰੇ ਪੂਰੇ ਤਿਆਰ ਨੇ। ਤਾਂ ਜੇਕਰ ਕੋਈ ਇਸ ਤਰੀਕੇ ਦੀ ਲੋੜ ਪੈਂਦੀ ਹੈ, ਵਿਦ ਇਨ ਨੋ ਟਾਈਮ ਅਸੀਂ ਆਪਣੀਆਂ ਸਰਵਿਸਿਜ਼ ਦੇਵਾਂ।
ਸਰ, ਪੁਲਿਸ ਦੀ ਨਫਰੀ ਵੀ ਵਧਾਈ ਗਈ ਹੈ ਜਾਂ ਉਸ ਚੀਜ਼ ਲਈ ਅਲਰਟ ਕਰਨ ਲਈ ਲੋਕਾਂ ਨੂੰ ਦੱਸੋ।
ਨਹੀਂ, ਆਪਾਂ ਵਾਰ ਅਲਰਟ ਤੇ ਅਲਰਟ ਤੇ ਆ। ਸਾਰਾ ਐਡਮਿਨਿਸਟ੍ਰੇਸ਼ਨ ਵਿਦਆਊਟ ਲੀਵ ਸਾਰੇ ਹਾਜ਼ਰ ਨੇ ਹਰ ਟਾਈਮ, ਦਿਨ ਰਾਤ। ਜਗ੍ਹਾ ਜਗ੍ਹਾ ਤੁਸੀਂ ਦੇਖਿਆ ਹੋਣਾ ਕਿ ਜਿੰਨੀ ਵੀ ਫੋਰਸ ਹੈ ਬਾਹਰੋਂ ਆਈ ਹੋਈ ਹੈ, ਆਰਮਡ ਫੋਰਸਸ ਵੀ ਨੇ, ਸਾਰੀਆਂ ਅਸੀਂ ਔਨ ਐਕਸ਼ਨ ਆ। ਤਾਂ ਹਰ ਤਰ੍ਹਾਂ ਦਾ ਐਡਮਿਨਿਸਟ੍ਰੇਸ਼ਨ ਤਿਆਰ ਹੈ ਇਸ ਤੇ।
ਸਰ, ਸੋਸ਼ਲ ਮੀਡੀਆ ਤੇ ਵੀ ਕੋਈ ਜਿਹੜੇ ਕੋਈ ਗਲਤ ਜਾਣਕਾਰੀ ਫੈਲਾ ਰਹੇ ਨੇ, ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ?
ਬਿਲਕੁਲ, ਤੁਹਾਡਾ ਬਹੁਤ ਅੱਛਾ ਸਵਾਲ ਹੈ। ਮੈਂ ਵੀ ਇਹਦੇ ਬਾਰੇ ਗੱਲ ਕਰਨੀ ਚਾਹ ਰਿਹਾ ਸੀਗਾ ਕਿ ਜੇਕਰ ਕੋਈ ਮਿਸ ਇਨਫੋਰਮੇਸ਼ਨ ਫੈਲਾਉਂਦਾ ਹੈ, ਤੁਹਾਨੂੰ ਲੱਗਦਾ ਕਿ ਇਨਫੋਰਮੇਸ਼ਨ ਗਲਤ ਹੈ, ਤਾਂ ਉਹਦੇ ਤੇ ਰਿਸਪੌਂਡ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕਰੋ। ਤਾਂ ਜਿਹੜਾ ਇਸ ਤਰੀਕੇ ਦੀ ਇਨਫੋਰਮੇਸ਼ਨ ਫੈਲਾਉਂਦਾ ਹੈ, ਸਾਡੇ ਸੋਸ਼ਲ ਮੀਡੀਆ ਟੀਮ ਨੇ ਜਿਹੜੀਆਂ ਸ- ਅ, ਪੁਲਿਸ ਐਡਮਿਨਿਸਟ੍ਰੇਸ਼ਨ ਦੀਆਂ ਔਨ ਵਾਚ ਨੇ, ਅਸੀਂ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਾਂਗੇ, ਜਿਹਦੇ ਨਾਲ ਕੋਈ ਪੈਨਿਕ ਕ੍ਰੀਏਟ ਹੋ ਸਕਦਾ ਜਾਂ ਹੋਰ ਹੋ ਸਕਦਾ।
ਕੋਈ ਕੋਈ ਨੰਬਰ ਵੀ ਜਾਰੀ ਕਰ ਰਹੇ ਹੋ ਵੀ ਜਿਹਦੇ ਤੇ ਤੁਹਾਡੇ ਨਾਲ ਰਾਬਤਾ ਕਰਨ ਲੋਕ, ਕੋਈ ਨੰਬਰ ਇਹੋ ਜਿਹਾ ਜਾਰੀ ਕਰ ਰਹੇ ਹੋ?
ਕਿਸ ਤਰੀਕੇ ਦੀ ਸੋਸ਼ਲ ਇਨਫੋਰਮੇਸ਼ਨ ਨਾ ਕਰਨ ਜਾਰੀ?
ਕੋਈ ਐਸੀ ਗੱਲ ਸੋਸ਼ਲ ਮੀਡੀਆ ਤੇ ਫੈਲਾਉਣ ਜਿਹਦੇ ਨਾਲ ਦੇਸ਼ ਦੀ ਸੁਰੱਖਿਆ ਨੂੰ ਕੋਈ ਖਤਰਾ ਹੋ ਸਕਦਾ ਹੋਵੇ, ਜਿਸ ਦੇ ਨਾਲ ਨਾਗਰਿਕਾਂ ਨੂੰ ਕੋਈ ਅ, ਸਮੱਸਿਆ ਪੈਦਾ ਹੋ ਸਕਦੀ ਹੋਵੇ, ਉਹਨਾਂ 'ਚ ਡਰ ਦਾ ਮਾਹੌਲ ਪੈਦਾ ਹੋ ਸਕਦਾ ਹੋਵੇ ਜਾਂ ਪੈਨਿਕ ਕ੍ਰੀਏਟ ਹੋ ਸਕਦਾ ਹੋਵੇ, ਜੇਕਰ ਕੋਈ ਇਸ ਤਰੀਕੇ ਦੀ ਕੋਈ ਇਨਫੋਰਮੇਸ਼ਨ ਆਏਗੀ ਇਮੀ
ਕਈ ਲੋਕਾਂ ਨੂੰ ਡਰ ਹੋ ਗਿਆ ਜੀ ਵੀ ਰਾਸ਼ਨ ਇਕੱਠਾ ਕਰ ਲਓ, ਇਹ ਕਰ ਲਓ, ਵੀ ਇਸ ਤਰੀਕੇ ਦੀ ਕੋਈ ਗਲਤ।
ਲੋਕਾਂ ਨੇ ਤਾਂ ਗੱਡੀਆਂ 'ਚ ਪੈਟਰੋਲ ਪਾਉਣੇ ਵੀ ਸ਼ੁਰੂ ਕਰਤੇ।
ਨਹੀਂ, ਰਾਸ਼ਨ ਤੇ ਇੰਨੀ ਵੱਡੀ ਕੈਜੁਅਲਟੀ ਤੁਸੀਂ ਦੇਖਿਆ ਹੋਣਾ ਕਰੋਨਾ ਦੇ ਟਾਈਮ 'ਚ ਅਸੀਂ ਨਹੀਂ ਮੁੱਕਣ ਦਿੱਤਾ ਤੇ ਹੁਣ ਤੱਕ ਕਿੱਥੇ ਮੁੱਕਣ ਦਿਆਂਗੇ। ਇਸ ਤਰੀਕੇ ਦੀ ਕੋਈ ਅ, ਸਰਕਾਰ ਵੱਲੋਂ ਪੁਖਤਾ ਇੰਤਜ਼ਾਮ ਨੇ ਹਰ ਇੱਕ ਚੀਜ਼ ਦੇ, ਪੈਨਿਕ ਕਰਨ ਦੀ ਜ਼ਰੂਰਤ ਨਹੀਂ। ਜੇਕਰ ਕੋਈ ਹੋਰਡਿੰਗ ਕਰੇਗਾ ਗਲਤ ਪੈਟਰੋਲ, ਡੀਜ਼ਲ ਜਾਂ ਕੋਈ ਇਸ ਤਰੀਕੇ ਦੀ ਜਮ੍ਹਾਂਖੋਰੀ ਕਰੇਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਜਿਹੜੀ ਅੱਜ ਦਾ ਬਲੈਕ ਆਊਟ ਹੈ, ਉਹਦੇ 'ਚ ਪੁਲਿਸ ਦੀ ਭੂਮਿਕਾ ਕੀ ਰਹਿਣ ਵਾਲੀ? ਲੋਕ ਆਪ ਮੁਹਾਰੇ ਬੰਦ ਕਰਨਗੇ ਜਾਂ ਫਿਰ ਪੁਲਿਸ ਵੱਲੋਂ ਕੋਈ ਕਰਵਾਇਆ ਜਾਵੇਗਾ ਬੰਦ ਜਾਂ ਕੁਛ ਇੱਦਾਂ ਦਾ?
ਬਾਜ਼ਾਰਾਂ ਨੂੰ।
ਪੁਲਿਸ ਐਡਮਿਨਿਸਟ੍ਰੇਸ਼ਨ ਦਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਰੋਲ ਹੁੰਦਾ ਹੈ ਕਿ ਜਿਹੜੀਆਂ ਵੀ ਸਰਕਾਰ ਦੀਆਂ ਗਾਈਡਲਾਈਨਸ ਨੇ ਉਹਨਾਂ ਨੂੰ ਹੂਬਹੂ ਲਾਗੂ ਕਰਵਾਉਣਾ। ਤਾਂ ਸਾਡੀ ਸਾਰੇ ਅ, ਨਾਗਰਿਕਾਂ ਨੂੰ ਬੇਨਤੀ ਹੈ ਕਿ ਜਦੋਂ ਬਲੈਕਆਊਟ ਦਾ ਸਾਇਰਨ ਵੱਜਦਾ ਹੈ, ਬਲੈਕਆਊਟ ਦਾ ਆਪਾਂ ਨੂੰ ਟਾਈਮ ਮਿਲਦਾ ਹੈ, ਆਪਾਂ ਉਹਨੂੰ ਹੰਡਰਡ ਪਰਸੈਂਟ ਫੋਲੋ ਕਰਨਾ ਤਾਂ ਜੋ ਜਿਹੜਾ ਦੁਸ਼ਮਣ ਉਸ ਚੀਜ਼ ਦਾ ਲਾਭ ਨਾ ਲੈ ਸਕੇ। ਮੈਂ ਉਮੀਦ ਕਰਦਾ ਕਿ ਸੰਗਰੂਰ ਸ਼ਹਿਰ ਦੇ ਨਾਗਰਿਕ ਇੰਨੇ ਕੁ ਜ਼ਿੰਮੇਵਾਰ ਜ਼ਰੂਰ ਨੇ, ਉਹ ਉਸ ਚੀਜ਼ ਨੂੰ ਫੋਲੋ ਕਰਨਗੇ।